ਅੱਗ ਮਚਾ ਲਗੇ। ਚਾਹ ਬਣ ਗਈ ਹੈ ਰਾਣੀ? ਬਣ ਗਈ ਚਾਹ? ਹੋਰ ਮੈਂ ਤਾਂ ਅੱਗੇ ਕਹੀ ਨੀ, ਮੈਂ ਕਿਹਾ 2 ਹੁਣ ਵੱਜ ਗਏ ਆ। ਮੈਂ ਕਰਦੀ ਆ ਲੀੜੇ ਅੰਦਰ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, ਤੇ ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੋਰ ਦੱਸੋ ਜੀ। ਰੱਬ ਵੀ ਬਸ ਮਾੜਾ ਜਿਹਾ ਉੱਚਾ ਹੋਇਆ ਸੀ, ਉਸ ਗੱਲ ਵਾਂਗੂ ਚੜ੍ਹਿਆ ਪੋਹ, ਤਵਾ ਚੱਕ ਤੇ ਤੌੜੀ ਧੋ ਵਾਲੀ ਗੱਲ। ਹਾਂ, ਆ ਗੋਲੇ ਜੇ ਨਾ ਸਾਰਾ ਉਹ ਖਾ ਜਾਂਦੇ ਆ। ਮੇਥੀ ਪਾਲਕ ਜੀ ਬੀਜੀ ਆ। ਹਾਂ, ਟਾਈਮ ਵੱਜ ਗਿਆ 2 ਤੇ ਹੁਣ ਨਹਾ ਕੇ ਆਏ ਆ। ਕੱਪੜੇ ਅੱਜ ਬਹੁਤ ਜ਼ਿਆਦੇ ਸੀਗੇ, ਕੱਲ੍ਹ ਮੀਂਹ 'ਚ ਸਾਰੀ ਦਿਹਾੜੀ ਭਿੱਜੀ ਗਏ, ਸ਼ਾਲ ਸ਼ੂਲ ਤੇ ਲੈ ਕੇ, ਕੋਟੀਆਂ ਗਿੱਲੀਆਂ ਹੋ, ਜੈਕਟਾਂ ਗਿੱਲੀਆਂ ਹੋ, ਸਾਰਾ ਕੁਛ। ਤੇ ਅੱਜ ਹੁਣ ਧੋਤੇ ਆ, ਫਰੱਕਾ ਜਿਹਾ ਤਾਂ ਲੱਗ ਗਿਆ। ਤੇ ਦੇਖਦੇ ਆ, ਚਲੋ ਕਰ ਲੈਨੇ ਆ। ਅੰਦਰ ਕਰਦੀ ਆ ਹੁਣ, ਸੁੱਕੇ ਸੁੱਕੇ ਅੱਡ ਕਰ ਦੂੰਗੀ, ਨਹੀਂ ਫਿਰ ਮੰਜੇ ਤੇ ਖਿਲਾਰ ਦੂੰਗੀ। ਇੱਕ ਸਿਆਲਾਂ 'ਚ ਸਾਗ ਵੀ ਨਿੱਤ ਬੰਦਾ ਕਿੱਥੋਂ ਧਰੀ ਜਾਵੇ, ਨਾ ਕੋਈ ਦਾਲ ਪਾਣੀ ਦਾ ਊੜਾ ਪੋੜਾ, ਕੁਛ ਨਹੀਂ ਪਤਾ ਲੱਗਦਾ। ਹਾਰ ਕੇ ਸਾਗ ਚੱਲਿਆ ਰਾਤ ਤੱਕ, ਰਾਤ ਵੀ ਸਾਗ ਨੂੰ ਹੀ ਤੜਕਾ ਲਾ ਲਿਆ ਸੀਗਾ। ਪਿਛਲੇ ਹਫ਼ਤੇ ਦਾ ਬਣਾਇਆ ਵਾ ਸੀਗਾ, ਉਹ ਜਿਵੇਂ ਜਿਵੇਂ ਪੁਰਾਣਾ ਹੋਈ ਜਾਂਦਾ ਸੀ ਉਵੇਂ ਉਵੇਂ ਸਵਾਦ ਵੀ ਵੱਧ ਲੱਗਦਾ ਸੀਗਾ। ਰਾਤ ਵੀ ਫਿਰ ਤੜਕਾ ਲਾ ਲਿਆ ਸੀ, ਸਾਗ ਨਾਲ ਹੀ ਖਾ ਲਈ। ਅੱਜ ਸਵੇਰੇ ਕੁਛ ਨਹੀਂ ਸੀਗਾ ਧਰਨ ਨੂੰ। ਪਹਿਲਾਂ ਗੋਭੀ ਵਾਲਾ ਆਇਆ ਤਾਂ ਉਹ ਵੀ ਲੰਘ ਗਿਆ ਗਾਂਹ। ਉਹ ਜਦ ਨੂੰ ਇੱਥੋਂ ਗੇਟ ਦੂਰ ਪੈ ਜਾਂਦਾ, ਜਦ ਨੂੰ ਜਾ ਕੇ ਆਵਾਜ਼ ਮਾਰੀ ਮਗਰ ਤਾਂ ਉਹ ਗਾਂਹ ਚਲਿਆ ਗਿਆ ਸੀ। ਫਿਰ ਮੋਠ ਪਏ ਸੀ ਥੋੜ੍ਹੇ ਜਿਹੇ, ਮੂੰਗੀ ਪਾਤੀ ਵਿੱਚ, ਵਿੱਚ ਥੋੜ੍ਹੇ ਜਿਹੇ ਮੁੱਠ ਕੁ ਮਾਂਹ ਪਾ ਕੇ ਰਲਮੀ ਜੀ ਕੁੱਕਰ ਭਰ ਕੇ ਬਣਾ ਕੇ ਰੱਖਤੀ ਆ। ਤੇ ਹੁਣ ਬਸ ਉਸੇ ਨਾਲ ਹੀ ਆਥਣ ਦਾ ਸਰ ਜਾਣਾ।
ਪਹਿਲਾਂ ਧੋਤੇ ਆ, ਉਦੋਂ ਮਾੜਾ ਜਿਹਾ ਹੋ ਗਿਆ ਸੀ ਉੱਚਾ ਜਿਹਾ, ਧੁੱਪ ਜਿਹੀ ਨਿਕਲੀ, ਮੈਂ ਕਿਹਾ ਚੱਲ ਸਾਰੇ ਹੀ ਧੋ ਦਿੰਨੀ ਆ। ਲੋਈਆਂ ਸੀਗੀਆਂ ਦੋ ਧੋਣ ਵਾਲੀਆਂ, ਆਹ ਕੋਟ ਕੋਟੀਆਂ ਸਾਰਾ ਕੁਛ। ਕੱਲ੍ਹ ਮੀਂਹ 'ਚ ਸਾਰੇ ਕੱਪੜੇ ਭਿੱਜੇ ਬਹੁਤ। ਕਿਉਂ ਆਏਂ ਆ, ਪਸ਼ੂਆਂ 'ਚ ਵੀ ਵਾਰ-ਵਾਰ ਜਾਣਾ ਪੈਂਦਾ ਸੀਗਾ ਕਿਤੇ ਉੱਧਰ ਤੇ ਇੱਧਰ ਰਸੋਈ 'ਚ ਆਉਂਦਿਆਂ ਜਾਂਦਿਆਂ ਨੂੰ ਬਸ ਕਣੀਆਂ ਨਾਲ ਕੱਪੜੇ ਗਿੱਲੇ ਹੋ ਗਏ ਸੀਗੇ। ਹੁਣ ਹਵਾ ਤਾਂ ਹੈਗੀ, ਹਵਾ ਠੰਡੀ ਬਾਹਲੀ ਵਗੀ ਜਾਂਦੀ ਹੈ। ਦੇਖਦੀ ਹਾਂ ਜਿਹੜੇ ਸੁੱਕੇ ਹੋਣਗੇ ਉਹ ਰੱਖ ਦਾਂਗੇ ਆਪਾਂ ਤੇ ਬਾਕੀ ਦੇ ਖਿਲਾਰ ਦਿੰਨੀ ਆ। ਉਵੇਂ ਹੀ ਅੰਦਰ ਮੰਜੇ ਡਾਹ ਕੇ ਨਾ ਇੱਕ ਕਮਰੇ 'ਚ ਤੇ ਉੱਤੇ ਪਾ ਕੇ ਤੇ ਪੱਖਾ ਚਲਾ ਦਾਂਗੇ ਰਾਤ ਨੂੰ, ਆਪੇ ਸੁੱਕੀ ਜਾਣਗੇ ਸਵੇਰ ਨੂੰ। ਕਰਨ ਹੁਣਾਂ ਨੂੰ ਫੋਨ ਲਾਇਆ ਸੀਗਾ, ਹੁਣ ਕਹਿੰਦੇ ਆ ਤੁਰੇ ਆ, ਰਾਤ ਤੱਕ ਉਹ ਪਹੁੰਚਣਗੇ। 5-6 ਘੰਟੇ ਲੱਗ ਜਾਂਦੇ ਆ ਟਰੈਕਟਰ ਤੇ ਆਉਂਦਿਆਂ ਨੂੰ। ਹੋਰ ਦੱਸੋ ਜੀ, ਮੀਂਹ ਦਾ ਟਿਕ ਟਕਾ ਹੋ ਗਿਆ? ਕਿਹੜੇ ਕਿਹੜੇ ਏਰੀਏ 'ਚ ਹੈਗਾ ਮਾੜਾ ਮੋਟਾ, ਪਰ ਬੱਦਲ ਤਾਂ ਹਜੇ ਵੀ ਉੱਤੇ ਹੀ ਫਿਰਦਾ। ਮੈਂ ਤਾਂ ਗੀਰੀਆਂ ਗੂਰੀਆਂ ਨਹੀਂ ਨੰਗੀਆਂ ਕੀਤੀਆਂ ਗੀਆਂ, ਮੈਂ ਕਿਹਾ ਚੱਲ ਅੱਜ ਹਜੇ ਉਵੇਂ ਹੀ ਲੱਗ ਲੈਣ ਦਿੰਨੀ ਆ ਹਵਾ। ਮਾੜਾ ਜਿਹਾ ਸੂਰਜ ਜਿਹਾ ਚਮਕਿਆ ਸੀਗਾ, ਫਿਰ ਉਹ ਸ਼ਾਮ ਵਾਲੇ ਕੰਮ ਧੰਦੇ ਆ, ਦਾਲ ਬਣੀ ਪਈ ਆ, ਬਸ ਰੋਟੀ ਪਾਣੀ ਪਕਾਵਾਂਗੇ, ਧਾਰਾਂ ਡੋਕਿਆਂ ਦਾ ਕਰਾਂਗੇ। ਪਸ਼ੂਆਂ ਦਾ ਵੀ ਬਹੁਤ ਔਖਾ ਝੜੀ 'ਚ ਹੋ ਜਾਂਦਾ। ਹਜੇ ਤਾਂ ਇੰਨਾ ਸ਼ੈੱਡ ਆ, ਮੂਹਰੇ ਪੱਲੜ ਪਾਏ ਵੀ ਅੰਦਰੇ ਅੰਦਰ ਹੀ ਆ, ਸੁੱਕੇ 'ਚ ਹੀ ਖੜੀਆਂ ਤੇ ਪਰ ਫਿਰ ਵੀ ਵਿਚਾਰੀਆਂ ਨੂੰ ਗਿੱਲਾ ਵੱਤਾ ਹੁੰਦਾ ਥਾਂ, ਹੁਣ ਸੁੱਕ ਪਾਈ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਫੜਾ ਕੇ ਆ ਜੀ। ਆਈ ਫੜਾਉਂਦੀ, ਲੈ ਫੜਾ ਮੈਨੂੰ। ਆ ਹੁਣ ਗਿੱਲੇ ਆ, ਗੰਦੇ ਨਾ ਕਰੀਂ ਚੰਗਾ।
ਠੀਕ।
ਹੋਰ ਉਹ ਸੁੱਕੇ ਵੇ ਉਹਨਾਂ ਦੀਆਂ ਤਹਿ ਲਾ ਦੂੰਗਾ, ਸਾਹ ਪਾ ਦੇਣੀ ਅੰਦਰ ਤੌਲ ਕੇ। ਆਹ ਨਹੀਂ ਜਮਾਂ ਵੀ ਸੁੱਕਦੇ, ਪਤਾ ਨਹੀਂ ਕਿਹੋ ਜਿਹਾ ਕੱਪੜਾ ਹੈ। ਥੋੜਾ ਜਿਹਾ ਖਿਲਾਰ ਦਿੰਨੀ ਆ। ਫਿਰ ਹੁਣ ਸੁੱਕਣੇ ਵੀ ਆਈ ਆ।
ਹੋ ਜਾਂਦਾ ਹੈ।
ਇਹ ਕਿਹੜਾ ਲੈ ਆਈ ਆ ਤੂੰ? ਟੀਨ ਦਾ ਲਿਆਇਆ ਉਹ ਤਾਂ।
ਭੈਣੇ, ਟੀਨ ਦਾ ਪੀਪਾ ਵਿਹਲਾ ਕਰਤਾ।
ਅੱਛਾ।
ਹਾਂ।
ਆਹੋ ਸੱਚ।
ਇਹਦੇ ਚ ਪਾਤਾ ਸਾਰਾ, ਲਿਆ ਨਾ ਫੜਾ ਕੇ।
ਉੱਥੋਂ ਕੜਛੀ ਨਾ ਪਾ ਦੇ।
ਨਹੀਂ, ਤੂੰ ਪਹਿਲਾਂ ਐਵੇਂ ਕੜਛੀ ਲਵੇੜਨੀ। ਇਹ ਨਾਲੇ ਤੱਤਾ ਹੁਣ ਖੁਰਚਣਾ ਜੰਗ ਜਲੇਬੀ ਤੱਤਾ।
ਆਹ ਦੇ ਤੇਰੇ ਵੱਲ ਨੂੰ ਹੋਇਆ ਪਿਆ। ਜਿਹੜੀ ਹੁਣ ਸੂਈ ਆ, ਉਹਨੂੰ ਤਾਂ ਜ਼ਰੂਰ ਚਾਹੀਦੀ ਹੈ, ਬਸ ਕਰ। ਹਨਾ।
ਝੋਟੀ ਨੂੰ ਵੀ ਪਾਉਂਦੇ ਆ, ਪਹਿਲਣ ਨੇ ਜਿਹਨੇ ਸੂਣਾ ਸੋਹਣਾ ਲਾਈ ਹੁੰਦੀ।
ਕਿਹੜੀ ਪਹਿਲਣ?
ਜਿਹੜੀ ਉਹਨਾਂ ਤੋਂ ਲਈ ਸੀਗੀ ਬਲਜੀਤ ਕਿਆਂ ਤੋਂ।
ਝੋਟੀ ਥੋੜੀ ਆ, ਬੈੜ ਆ।
ਬੈੜ, ਬੈੜ ਨੇ।
ਉਹ ਤਾਂ ਲਾਇਆ ਹੋਇਆ ਇੰਨਾ ਸਾਰਾ।
ਹਾਂ।
ਮੈਂ ਤਾਂ ਦੇਖਦੀ ਹਾਂ ਨੈਟ ਆਦੇ, ਮੈਂ ਪਾਣੀ ਪਿਆ ਕੇ ਲੱਗੀ।
ਊਂ ਜੇ ਆਏ ਆ, ਇੱਕ ਪਹਿਲੇ ਸੂਏ ਰੱਖ ਲਈਏ ਹਨਾ, ਕੀ ਪਤਾ ਵੱਛੀ ਦੇ ਦੇ, ਸੋਹਣੀ ਜਾਤ ਰਲ ਜੂ ਨਾਲ।
ਵੇਚਣੀ ਕਦੋਂ ਆ?
ਵੀਰ ਜੀ ਕਹਿੰਦਾ ਸੀ।
ਕਿਉਂ?
ਕਹਿੰਦਾ ਕਿ ਵੇਚ ਦਾਂਗੇ।
ਲਾ, ਵੇਚ ਲੋ, ਔਰ ਲੱਖ ਰੁਪਈਆ ਲਾਇਆ ਉਹ। ਕਿਉਂ, ਸੇਵਾ ਕਰਾਂਗੇ। ਨਵਾਂ ਪਸ਼ੂ ਥਿਉਂਦਾ ਘਰ ਦਾ।
ਲੈ ਮੈਂ ਮੰਜੇ ਅੰਦਰ ਕਰਿਆ ਵਾਂ ਹੁਣ। ਹਾਏ ਹਾਏ, ਮੂੰਗਫਲੀ ਨਾਲ ਦਿਲ ਜਿਹਾ ਭਰ ਗਿਆ ਮੇਰਾ ਤਾਂ, ਹੈਂ। ਮੈਂ ਨਹੀਂ ਖਾਂਦੀ ਇੰਨੀ, ਹੁਣ ਨਹੀਂ ਮੈਂ ਖਾਇਆ ਕਰਨੀ। ਮੈਂ ਤਾਂ ਹੁਣ ਉਹ
ਤੂੰ ਪੰਜੀਰੀ ਖਾਧੀ ਸੀ?
ਤੜਕੇ ਦੀ ਖਾਧੀ ਸੀ, ਉਦੋਂ ਬਾਅਦ ਚ ਰੋਟੀ ਖਾਧੀ, ਪਰ ਹੁਣ ਮੈਂ ਖਾ ਹੀ ਬਾਹਲੀ ਗਈ ਮੂੰਗਫਲੀ।
ਇੱਥੇ ਬੈਠੀ ਨੂੰ ਪੰਜੀਰੀ ਪਈ ਤਾਂ ਸੀ ਤੇਰੇ ਕੋਲ।
ਮੈਂ ਤਾਂ ਖਾਧੀ ਨਹੀਂ, ਅਮਰ ਨੇ ਖਾਧੀ। ਮੈਂ ਤਾਂ ਸਗੋਂ ਹੋਰ ਚੀਜ਼ ਖਾਣੀ ਆ। ਆਏ। ਆਏ। ਦਿਲ ਜਿਹਾ ਹੋਰ ਹੀ ਹੋ ਗਿਆ।
ਬਹਿਣ ਵੀ ਨਹੀਂ ਪਾਉਂਦਾ। ਸੰਤ ਲਿਆ ਦੋ ਕੜਮੀ ਨੂੰ ਵੀ। ਇਹ ਦੇਖਿਆ ਹੀ ਨਹੀਂ ਕਿੱਥੇ ਹੈ।
ਆ ਹੁਣ ਲਿਆਇਆ।
ਨਾ, ਅੱਗੇ ਵੀ ਪਏ ਸੀਗੇ।
ਨਹੀਂ।
ਪਏ ਤਾਂ ਸੀ।
ਮੈਂ ਤਾਂ ਉਹ ਲੈ ਕੇ ਹਟੀ ਆ ਚੂਰਨ ਜਿਹਾ
ਉਹ ਕੀ?
ਤੱਤੇ ਪਾਣੀ ਨਾਲ।
ਕਿਉਂ?
ਦਿਲ ਜਿਹਾ ਭਰ ਗਿਆ ਮੂੰਗਫਲੀ ਨਾਲ।
ਨਹੀਂ ਨਹੀਂ, ਮੈਂ ਤਾਂ
ਮੈਂ ਕਹਿੰਦੀ ਚਾਹ ਨਾ ਪੀਆ ਕਰਾਂ ਇਸ ਵੇਲੇ ਵਾਲੀ।
ਨਾ ਪੀਆ ਕਰ।
ਮੱਲੋ ਮੱਲੀ ਪੀਤੀ ਜਾਂਦੀ ਫਿਰ।
ਠੰਡ ਆ ਭਾਈ, ਕੋਈ ਗਰਮੀ ਚ ਤਾਂ ਹਜੇ ਕੱਟਿਆ ਜਾਂਦਾ।
ਹੂੰ।
ਮੈਂ ਤਾਂ ਕਦੇ ਪੀਤੀ ਨਹੀਂ ਚਾਹ। ਆ ਵੀ ਢਿੱਡ ਤੱਤਾ ਜਿਹਾ ਹੋ ਜੂ।
ਪੁੱਛਦੀ ਆਂ ਲਾ ਕੇ ਫੋਨ, ਕਿੱਥੇ ਕੁ ਆ ਗਏ। ਜੇ ਖੰਨਾ ਲੰਘੇ ਫਿਰ ਤਾਂ ਟਾਈਮ ਨਾਲ ਆ ਜਾਣਗੇ।
ਹੂੰ।
ਹੂੰ ਹੂੰ ਪਿੱਛੇ ਹੋਣਗੇ।
ਅਸੀਂ ਦੀ ਨਹੀਂ ਮੁੜਨਾ। ਨਾ ਉਹਨੇ ਨਹੀਂ ਕਿਹਾ ਕੁੜੀ ਤੋਂ ਖਵਾਇਆ ਕੁੜੀ।
ਪਸ਼ੂਆਂ ਵਾਸਤੇ ਤਾਂ ਉਹੀ ਲੈ ਲਈਏ ਟਰਾਲੀ ਵਾਲਿਆਂ ਤੋਂ ਹੀ ਗੁੜ, ਹੈਨਾ?
ਹੂੰ।
ਉਹ ਤਾਂ ਭਲਾ ਸਾਬਤੀ ਪੇਸੂਏ ਪਾਤੀ ਫਿਰ ਇੱਕ।
ਹਾਂਜੀ, ਆਪਣਾ ਹੀ ਕਰਾਂ ਇੱਥੋਂ ਤੂੜੀ। ਉਹ ਯਾਰ ਕੀ ਕਰੇ, ਮੈਂ ਸਾਲਾ ਬੰਦਾ ਗਲਤੀ ਕਰ ਬਹਿੰਦਾ। ਲੈ ਝੋਟੀ ਨੂੰ ਸਹੀ ਕਰ ਲਾ ਪੁੱਤ ਪਹਿਲਾਂ। ਇੱਥੇ ਚੰਗੀ ਤਰ੍ਹਾਂ ਕਰਾ ਲਾ। ਭਿੱਜੀ ਪਈ ਬੜੀ।
ਹੋਰ ਖਿਲਾਰ ਦਾ।
ਅੱਜ ਤਾਂ ਇਹਦੇ ਬਾਹਰ ਘੁਮਾਉਣਾ ਪੈਣਾ ਬਾਹਲੀ ਠੰਡ।
ਠੰਡ ਗੜਿਆਂ ਦੀ ਹੋ ਗਈ। ਕਿਹੜਾ ਥਣ ਇਹਦਾ ਜੀ ਚੋ?
ਵਧੀਆ।
ਭੈਣ ਦੇ ਯਾਰ ਬਹੁਤ ਛੱਡੀ।
ਹੈ ਕਿਹੜੇ ਜਾ?
ਉਹ ਪਰਲਿਆਂ ਦੋਨਾਂ 'ਚ। ਇੱਕ ਤਾਂ ਭੈਣ ਚੋਦ ਢੋਡਾਂ ਮਾਰ ਮਾਰ ਹਟਦੀ ਨਹੀਂ।
ਨਹੀਂ, ਇਹਦੇ ਚ ਤਾਂ ਨਹੀਂ।
ਮਗਰਲੇ ਚ ਵੇਖ। ਆਹ ਤਾਂ ਦੁੱਧ ਸਹੀ ਹੈ। ਹੋਰ ਦਲਜੀਤ ਗਿੱਲਾ ਹੋਈ ਜਾਂਦਾ, ਰੁਕ ਜਾ।
ਨਾ ਭਾਂਡਾ ਲਿਆਵਾਂ?
ਆਹ ਬਾਲਟੀ ਪਈ, ਪਾਣੀ ਪਾਇਆ ਪਿਆ ਅੰਦਰ।
ਲਿਆ ਫਿਰ ਦੇ ਮੈਨੂੰ ਉਰਲੇ ਪਾਸੇ,
ਇਹਨੂੰ ਚੁੰਘ ਲੈਣ ਦੇ ਮਾੜਾ ਜਿਹਾ, ਫਿਰ ਆਪਾਂ ਚੋਵਾਂਗੇ।
ਨਾਲੇ ਪਤਾ ਲੱਗ ਜੂਗਾ।
ਹੂੰ।
ਪਟੜੀ ਲਿਆਵਾਂ।
ਇੱਕ ਤਾਂ ਭੈਣ ਦੇ ਢੁੱਡਾਂ ਵਾਲੀਆਂ ਮਾਰਦੀ ਗਰਮੀ।
ਕਿ ਵੀ ਤੂੰ ਝੋਟੀ ਚੋ ਕੇ ਨਾ ਤੇ ਸੁੱਕ ਲਿਆ ਕੇ ਵਾਵਾ ਸਾਰੀ।
ਭੈਣ ਚੋਦੇ, ਅੱਗੇ ਇਹਦੇ ਤੋਂ ਸੇੜ ਬਥੇਰੀ ਆ।
ਖੜ ਜਾ। ਮੈਂ ਕਿਹਾ ਪਟੜੀਆਂ ਜਿਹੀਆਂ ਕਿੱਧਰ ਗਈਆਂ?
ਆਵੇ ਇੱਧਰ ਪੰਗੇ ਜਿੱਧਰ ਸੁੱਕ ਪਈ ਬਾਹਰ।
ਥੱਲੇ ਨਾ ਗਿੱਲਾ ਕਰੋ, ਲਿਆ ਮੈਂ ਬਾਲਟੀ ਚ ਚੋ ਦਿੰਨੀ ਆ। ਜਿਹੜਾ ਇਹਨੂੰ ਚੁੰਘਾਉਣਾ ਚੁੰਘਾ ਲਓ ਤੁਸੀਂ, ਦੂਜੇ ਮੈਨੂੰ ਬਾਲਟੀ ਫੜਾ ਦਿਓ।
ਇਹਨੇ ਪਾਣੀ ਪੀਤਾ ਗਾਂ ਨੇ, ਸੱਜਰ ਨੇ?
ਪੀਤਾ। ਮਗਰ ਦੇ ਦੋਨਾਂ ਚ
ਆ ਪਰਲੇ ਤੇਰੇ ਨਹੀਂ ਦੇ ਦੋ।
ਆਹ ਤਾਂ ਚੰਗਾ ਦੇ ਇਹਨੂੰ।
ਹੂੰ।
ਆਹ ਮੈਂ ਚੋਦੀ ਆ।
ਵਜਨ ਹੈ ਬਾਈ, ਮੈਂ ਕਹਿੰਦਾ ਫਿਰ ਵੱਖੀ ਚੁੰਗੀ ਜਾਂਦੀ ਹੈ।
ਇਹ ਗੁਲਾਬੀ ਗੁਲਾਬੀ ਜਿਹਾ ਹੁੰਦਾ ਦੁੱਧ ਹੈ।
ਹੂੰ, ਇਸੇ ਚ ਨੋਟ ਕਰ ਭਾਈ, ਕੋਈ ਨਾ ਹੌਲੀ ਹੌਲੀ ਤਾਂ ਟੀਕਾ ਲੱਗ ਜੂਗਾ। ਕੱਲ ਕੋਈ ਸਾਈ ਮੈਂ ਤਾਂ ਟੀਕਾ ਲਾ।
ਇਹ ਤਾਂ ਕਿੱਧਰ ਨੂੰ ਹੁੰਦੀ, ਇੱਧਰ ਨੂੰ ਵੱਛੀ ਫੜ ਲਾ।
ਬਸ ਬਸ। ਇੱਧਰ ਦੀ ਬਹਿਣਾ ਦਲਜੀਤ, ਸੱਜੇ ਪਾਸੇ ਨਹੀਂ ਗਾਂ ਨਹੀਂ ਹੈ ਉਹ ਕਰ ਕਰ।
ਬੰਦ ਕਰ ਮਾੜਾ ਜਿਹਾ ਟਾਈਮ ਲੱਗੇ। ਬੰਦ ਕਰ। ਪਿੱਛੇ ਜਿਹੇ ਹੋ ਕੇ ਨੱਪ ਦੇ।
ਨਾ ਮੈਂ ਨਹੀਂ
ਵੈਸੇ ਥਣ ਸਾਫ਼ ਹੋ ਜਾਊਗਾ?
ਹੈਂ?
ਸਾਫ਼ ਤਾਂ ਹੋ ਜੂ ਨਾ ਥਣ? ਇਹ ਕੁੱਤਿਆਂ ਨੂੰ ਪਾਉਣੀ ਕਿ ਪਾਈ ਵੀ ਆ?
ਪਾਈ ਵੀ ਹੈ। ਮੈਂ ਆਹ ਤੂੰ ਦੇਖ ਲਾ।
ਕਵਰਪ੍ਰੀਤ, ਚਾਚਾ ਦਾਣਾ ਦੂਣਾ ਪਾਤਾ ਚਾਚੇ ਨੇ ਸਾਰਾ ਕੁਛ। ਤੇ ਹੁਣ ਬਾਲਟੀਆਂ 'ਚ ਤੇ ਡਰਮ 'ਚ ਹੱਥ ਮਾਰਦੇ ਮੇਰੇ ਪੁੱਤ ਬਣ ਕੇ।
ਮੈਂ ਤਾਂ ਬਾਹਰ ਆਇਆ। ਉਹ ਲਾਉਣ
ਟੀਕਾ ਲਾਉਣ ਗਏ, ਗੇਟ ਲਾਇਆ ਆਇਓ। ਜਿੰਦਾ ਨਾ ਲਾਇਓ, ਅੱਗ ਲਾ ਦਿਓ, ਹੁਣ ਆਉਣਗੇ ਉਹ।
ਹਾਂ, ਕਿੱਥੇ ਕਾ ਗਏ?
ਪੁੱਛਣਾ ਹਜੇ ਤਾਂ, ਹੁਣ ਲਾਵਾਂਗੇ ਫੋਨ। ਉਹ ਤਾਂ ਪਈਆਂ ਵੀ ਹੈ, ਜੇ ਕੁੱਤਿਆਂ ਨੂੰ ਪਾਉਣੀ ਵੀ ਹੈ ਰੋਟੀ।
ਆਹੋ।
ਚਾਰ ਰੋਟੀਆਂ ਪਈਆਂ ਡੱਬੇ 'ਚ।
ਹੈ ਦਲਜੀਤ, ਪਹਿਲਾਂ ਉਰੇ ਆ।
ਹਾਂ।
ਹਾਂ, ਪਾ ਦੇ ਤਾਂ ਬਣ ਲੈਣ ਦੇ ਉੱਤੇ।
ਹੈ।
ਚੁੱਲ੍ਹੇ ਤੇ ਬਾਅਦ ਚ ਰੋਟੀ ਖਾਈ। ਚੱਲ ਬੰਨ ਦੇ ਤੂੰ ਤੇ। ਆ ਦਲਜੀਤ, ਕੁੱਤੀ ਕੀ ਚੱਟੀ ਜਾਂਦੀ ਹੈ?
ਬਸ ਐਵੇਂ ਇਹ ਵੀ ਹਿੱਲੀ ਵੀ ਹੈ।
ਆ ਕੁੱਤਾ ਵੀ ਆ ਗਿਆ।
ਇੱਥੇ ਬਾਹਰ ਲਿਆ ਕੇ ਗੁੰਨ ਲਿਆਉਣੀ। ਚਲੋ ਜੀ, ਅੱਜ ਵਾਲੇ ਬਲੌਗ the and ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਕੱਲ ਫਿਰ ਨਵੇਂ ਬਲੌਗ ਦੇ ਨਾਲ। ਆਟਾ ਗੁੰਨਦੇ ਆਂ, ਰੋਟੀ ਪਕਾਉਂਦੇ ਆਂ। ਕੱਲ ਮਿਲਾਂਗੇ ਨਵੀਆਂ ਗੱਲਾਂ ਬਾਤਾਂ ਦੇ ਨਾਲ। ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਜਿਵੇਂ ਅੱਜ ਦਾ ਸੋਹਣਾ ਸੋਹਣਾ ਦਿਨ ਨਿਕਲਿਆ ਹੈ, ਰਾਤ ਵਧੀਆ ਸੁੱਖ ਸ਼ਾਂਤੀ ਦੀ ਬੀਤੇ ਤੇ ਕੱਲ ਨੂੰ ਵਧੀਆ ਵਧੀਆ ਦਿਨ ਚੜ੍ਹੇ, ਸਭ ਖੁਸ਼ੀਆਂ ਮਾਣਨ। ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਕੱਲ ਨੂੰ ਮਿਲਾਂਗੇ ਨਵੇਂ ਬਲੌਗ ਦੇ ਨਾਲ।